ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਸਾਰਿਆਂ ਨੂੰ ਭਾਈ। ਪਹੁੰਚੇ ਵੀ ਖੇਤਾਂ ਦੇ ਵਿੱਚ। ਜਿਹੜਾ ਅੱਜ ਮੌਸਮ ਅੱਜ ਥੋੜ੍ਹਾ ਜਿਹਾ ਗੜਬੜ ਵਾਲਾ ਹੋਇਆ ਵਾ, ਕਿਉਂ ਨਾ ਇਹ ਇੱਕ 5-7 ਸਾਲ ਪਹਿਲਾਂ ਆਇਆ ਕਰਦੀ ਸੀ ਹਨੇਰੀ ਨਾ, ਤੀਏ ਦਿਨ ਹਨੇਰੀ ਆਉਂਦੀ ਹੁੰਦੀ ਸੀ, ਪੱਕਾ ਹੀ ਟਾਈਮ ਦਾ ਉਹਦਾ। ਉਹਨਾਂ 4-5 ਕੁ ਵਜੇ ਆਉਣਾ ਇੱਕ ਦਿਨ ਸਾਫ਼, ਵੀ ਇੱਕ ਤੀਏ ਦਿਨ ਹਨੇਰੀ ਨੇ ਪੱਕਾ ਆਉਣਾ। ਪਰਸੋਂ ਆਪਣੇ 8 ਕੁ ਵਜੇ ਹਵਾ ਆਈ ਤੀ। ਕੱਲ੍ਹ ਮੌਸਮ ਬਹੁਤ ਵਧੀਆ ਰਿਹਾ, ਪਛਵਾ ਚੱਲਦੀ ਰਹੀ, ਠੰਡੀ ਆਈ, ਆਪਾਂ ਵੀਡੀਓ 'ਚ ਵੀ ਦੱਸਿਆ ਤਾ, ਠੰਡਾ ਮੌਸਮ ਰਿਹਾ। ਪਰ ਅੱਜ ਸਵੇਰ ਦਾ ਥੋੜ੍ਹਾ ਦੱਖਣ ਦਾ ਸਾਹ ਜਿਹਾ ਰਿਹਾ, ਫਿਰ ਹੁਣ ਗੁੰਮ ਸੁੰਮ ਜਿਹਾ ਰਿਹਾ। ਹੁਣ ਆ ਦੇਖੋ ਖੌਰਾ ਜਿਹਾ ਲੱਗ ਗਿਆ ਚਾਰੇ ਪਾਸੇ ਤੇ। ਹੁਣ ਉਹੀ 8 ਵਜੇ ਨੂੰ ਹਵਾ ਨੇ ਆ ਜਾਣਾ ਮੁੜ ਕੇ। ਇੱਕ ਨਾ ਬੁਖਾਰ ਚੜ੍ਹਦਾ ਹੁੰਦਾ ਤਾ, ਤਈਆ ਬੁਖਾਰ ਕਹਿੰਦੇ, ਤੇ ਹੁਣ ਤਾਂ ਚੜ੍ਹਦਾ ਹੀ ਨਹੀਂ ਹੈਗਾ, ਸੁਣਿਆ ਹੀ ਨਹੀਂ ਹੈਗਾ। ਉਹ ਵੀ 8-9 ਸਾਲ ਪਹਿਲਾਂ ਹੀ ਸੁਣਿਆ ਕਰਦੇ ਤੇ, ਜਦ ਚੜ੍ਹਦਾ ਵੀ ਤਾਂ ਉਹ ਤੀਏ ਦਿਨ ਚੜ੍ਹਦਾ ਤੇ ਇੱਕ ਦਿਨ ਠੀਕ ਰਹਿਣਾ ਬੰਦੇ ਨੇ, ਤੀਏ ਦਿਨ ਬੁਖਾਰ ਨਾਲ ਫੇਰ ਚੜ੍ਹ ਜਾਣਾ। ਉਹਦਾ ਇਲਾਜ ਆਪਣਾ ਅਲੱਗ ਹੁੰਦਾ, ਦੂਏ ਬੁਖਾਰ ਦਾ ਅਲੱਗ ਹੁੰਦਾ। ਵੀ ਉਹੋ ਜਿਹੇ ਹਿਸਾਬ ਨਾਲ ਹਨੇਰੀ ਵੀ ਉੱਕਣੇ। ਇਹ ਜਿਹੜਾ ਨਾ 5-7 ਸਾਲ ਪਹਿਲਾਂ ਮੌਸਮ ਤਾਂ ਉੱਕਣ ਦਾ ਹੀ ਹੋ ਗਿਆ। ਜਦ ਵੀ ਮੀਂਹ ਸੋਹਣੇ ਪੈਂਦੇ ਨੇ, ਮੀਂਹ ਐਤਕੀਂ ਬਹੁਤ ਵਧੀਆ ਪਏ ਆ, ਜਿੰਨੇ ਕੁ ਪਏ ਆ, ਚਲੋ ਘੱਟ ਪਏ ਜੇ, ਥੋੜ੍ਹਾ ਪੈਂਦਾ ਰਿਹਾ 45 ਚੱਲੇ ਪੈਂਦਾ ਦਾ 10 ਦਿਨ ਹੋ ਗਏ ਲਗਾਤਾਰ ਤਕਰੀਬਨ ਪੈਂਦੇ ਨੂੰ, ਬਹੁਤ ਕੰਮ ਦਾ ਪਿਆ। ਪਰ ਜਿਹੜੀ ਆਹ ਹਵਾ ਚੱਲਦੀ, ਹਵਾ ਥੋੜ੍ਹੀ ਜ਼ਿਆਦਾ ਖਰਾਬ ਕਰਦੀ ਹੈ। ਕਿਉਂ ਇੱਕ ਤਾਂ ਹੁਣ ਪਾਣੀ ਪੂਣੀ ਚੱਲ ਰਿਹਾ ਸਾਰੇ ਨੇ ਦਰਖਤਾਂ ਨੂੰ, ਬੂਟਾ ਜਿਹੜਾ ਸਾਡੇ ਲੱਗਿਆ ਜੀ, ਬੂਟਾ ਪਾਣੀ ਮੰਗਦਾ ਬਹੁਤਾ ਇਹ। ਕੋਈ ਜਦ ਫਸਲ ਬੀਜ ਹੋ ਜਾਣੀ, ਫਸਲ ਵੀ ਫਿਰ ਥੋੜ੍ਹਾ ਜਿਹਾ ਹਿਸਾਬ ਦਾ ਲੱਗਦਾ, ਫਸਲ ਨੂੰ ਫਿਰ ਜ਼ਿਆਦਾ ਨਹੀਂ ਪਾਣੀ ਲੱਗਦਾ ਹੈਗਾ। ਵੀ ਬੂਟੇ ਨੂੰ ਹੁਣ ਵਿਹਲਾ, ਹੁਣ ਫਸਲ ਵਾਲੇ ਬੀਜ ਨਹੀਂ ਹੋਈ ਵਿੱਚ, ਉਹਦੇ ਕਰਕੇ ਪਾਣੀ ਜ਼ਿਆਦਾ ਲਾਉਂਦੇ, ਫਿਰ ਹਨੇਰੀ 'ਚ ਗਿਰਨੇ ਦਾ ਖਤਰਾ ਜ਼ਿਆਦਾ ਇਹਨੂੰ। ਜਿਹੜਾ ਆਪਾਂ ਕਹਿੰਦੇ ਵੀ ਦਬੱਲੇ ਨੂੰ ਬਹਿੰਦਾ ਰਹਿੰਦਾ ਚਾਹੀਦਾ, ਉਹ 'ਚ ਬੂਟਾ ਤੁਰਦਾ ਹੀ ਛੇਤੀ ਛੇਤੀ ਬੂਟਾ ਤੁਰਦਾ, ਪਰ ਉਹਦੇ 'ਚ ਫਿਰ ਇੱਕਣਾ ਪਾਣੀ ਲੱਗਿਆ ਪਿਆ, ਗਿਰਨੇ ਦਾ ਖਤਰਾ ਜ਼ਿਆਦਾ ਰਹਿੰਦਾ ਉਹਦੇ 'ਚ, ਕਿਉਂਕਿ ਜੜ੍ਹਾਂ ਦਬੱਲੇ ਨੂੰ ਵੱਢ ਹੋਈ ਜਾਂਦੀਆਂ, ਜੜ੍ਹਾਂ ਦੇ ਸਹਾਰੇ ਗਲੇ ਬੂਟਾ ਹੈ। ਵੀ ਜੜ੍ਹਾਂ ਹੁੰਦੀਆਂ ਇਹਦੀਆਂ ਉੱਪਰ ਥੋੜ੍ਹੀਆਂ ਜਿਹੀਆਂ, ਮੂਸਲੀ ਥੱਲੇ ਘੱਟ ਹੁੰਦੀ ਹੈ। ਵੀ ਤਾਂ ਕਰਕੇ ਆਪਾਂ ਇੱਕ ਲਾਈਨ 'ਚ ਲਾ ਦਿੰਦੇ ਆ ਵੀ ਚਲੋ ਜੜ੍ਹਾਂ ਜਿਹੜੇ ਇੱਕ ਪਾਸੇ ਨੂੰ ਵੱਢ ਹੋ ਜਾਂਦੀਆਂ, ਦੂਏ ਪਾਸੇ ਨੂੰ ਖੜੇ ਰਹਿੰਦੇ ਆ, ਉਹਦੇ ਕਰਕੇ ਬੂਟਾ ਟਿਕਿਆ ਰਹਿੰਦਾ। ਪਰ ਹਨੇਰੀ ਖਰਾਬ ਕਰਦੀ ਜੇ ਪਾਣੀ ਲੱਗਿਆ ਵਾ। ਪਾਣੀ ਹੁਣ ਵਿਹਲੇ ਕਰਕੇ ਹਰੇਕ ਹੀ ਲਾਉਂਦਾ, ਜਿੰਨਾ ਪਾਣੀ ਲਾਉਂਗੇ ਉਨਾ ਬੂਟਾ ਤੇਜ਼ ਚੱਲਦਾ। ਵੀ ਇਹ ਆਪਾਂ ਸਾਰਿਆਂ ਨੂੰ ਪਤਾ ਹੀ ਹੈ। ਵੀ ਚਲੋ ਵਧੀਆ ਚੱਲਦੇ ਜੀ ਕਾਰੋਬਾਰ ਜਿਹੜੇ ਹੈਗੇ ਆ। ਤਕਰੀਬਨ ਹੁਣ ਪਨੀਰੀਆਂ ਦੇ ਨੇੜੇ ਪਹੁੰਚੇ ਵੇ ਸਾਰੇ, ਬੀਜਣ ਲੱਗੇ ਵੇ। ਅੱਜ ਵੀ ਇੱਕ ਦੋ ਕੁ ਵੀਰਾਂ ਨੇ ਹੋਰ ਬੀਜੀ ਆ। ਚਲੋ ਬੀਜਾਂ ਦੇ ਹਿਸਾਬ ਨਾਲ ਹਰੇਕ ਜਿਹਾ ਜਿਹਾ ਬੀਜ ਲਾਉਣਾ ਵੀ ਉਹਦੇ ਹਿਸਾਬ ਨਾਲ ਬੀਜ ਰਹੇ। ਜਿੱਕਣਾ ਹੁਣ ਜਿਹਨੇ 26 ਲਾਉਣੀ ਆ, ਉਹ ਫਿਰ ਤੁਹਾਨੂੰ ਪਤਾ ਹੀ ਵੀ ਲੇਟ ਬੀਜ ਹੋਣੀ ਆ। ਕਿਉਂ ਅਸੀਂ ਤਾਂ ਹੁਣ 20 ਤਰੀਕ ਨੂੰ ਕਹਿੰਦੇ, ਸਾਨੂੰ ਤਾਂ ਹਲੇ 20 ਤੇ ਵੀ ਅਗਲੇ ਕਹਿੰਦੇ ਵੀ ਪਹਿਲੀ ਜੂਨ ਨੂੰ ਬੀਜਿਓ। ਇਹ 26-27 ਜੂਨ ਨੂੰ ਲੱਗੇ ਜਾ ਕੇ ਗਾਹਾਂ ਫਿਰ ਉਨਾ ਝਾੜ ਵੱਧ ਦਿੰਦੀ ਆ। ਚਲੋ ਦੇਖਦੇ ਆ, ਬਾਕੀ ਸੈਂਟਰ 'ਚ ਚਲਾ ਲੈਣੇ ਆਪਾਂ ਨੇ ਵੀ ਬੀਜ ਆਪਾਂ ਨੇ 26 ਲਾਉਣਾ ਐਤਕੀਂ। ਕਿਉਂ ਫਿਰ ਪਰ ਹੁਣ ਵੇਚਣ ਦਾ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਸੁਕਾਲਾ ਵਿਕ ਜੂਗਾ। ਪਿਛਲੀ ਵਾਰ ਦੇਖਿਆ ਪਹਿਲਾਂ 26 ਨੂੰ ਕਿਹਾ ਤੇ ਇੱਕ ਦਿਨ ਮੁੜ ਕੇ 26 ਲੱਤੀ ਨਹੀਂ ਹੈਗੀ। ਫਿਰ ਚਾਹੇ 26 ਤੀ ਚਾਹੇ ਪਰਮਲ ਦੀ, ਕੋਈ ਵੀ ਤੀ, ਹਰੇਕ ਨੂੰ ਕੱਟ ਲੱਗਿਆ। ਵੀ ਇਹ ਵਿਕਣ ਦਾ ਟਾਈਮ, ਵਿਕਣ ਦੇ ਟਾਈਮ ਪਰ ਜਾ ਕੇ ਪਤਾ ਲੱਗੂਗਾ। ਵੀ ਚਲੋ ਠੀਕ ਆ, ਬਾਕੀ ਦਿਖਾਉਂਦੇ ਜੀ ਕਾਰੋਬਾਰ। ਕਾਰੋਬਾਰ ਵੀ ਕਿਆ ਦਿਖਾਉਣਾ, ਜੱਗਾ ਲੈ ਕੇ ਆਇਆ ਗਾਂ। ਵੀ ਕੱਲ੍ਹ ਕਿਹਾ ਤਾਂ ਆਪਾਂ ਨੇ ਵੀਡੀਓ ਦੇ ਵਿੱਚ ਪਰ ਦੁੱਧ ਵਾਲੀ ਤਾਂ ਨਹੀਂ ਮਿਲੀ ਹੈਗੀ, ਲੈ ਆਇਆ ਫੰਡਰੇ। ਦਿਖਾਉਂਦੇ ਆਪਾਂ ਬਾਕੀ ਤੁਹਾਨੂੰ, ਗੱਡੀ 'ਚ ਲਈ ਜਾਂਦਾ ਟੈਂਪੂ ਦੇ। ਕਹਿੰਦਾ ਆ ਜਾ ਮਾਸੜ, ਤਾਰਨੀ ਹੈ ਵੀ। ਦਿਖਾਉਂਦੇ ਜੀ ਬਾਕੀ ਤੁਹਾਨੂੰ ਜਾ ਕੇ ਉਹਦੇ ਘਰਾਂ। ਲੋ ਬਾਈ, ਜੱਗੇ ਕਿੰਨੀ ਹੋ ਗਈ ਪਾਰਟੀ?
ਉਹ ਪਾਰਟੀ ਕਿੱਥੇ ਹੋ ਗਈ ਮਾਸੜ?
ਨਹੀਂ, ਪਾਰਟੀ ਕਾਹਦੀ ਹੋ ਗਈ? ਕੱਲ ਅਸੀਂ ਕਿਹਾ ਬਾਈ, ਅੱਜ ਦੋ ਲਿਆਂਦੀਆਂ, ਇੱਕ ਛੱਡ ਦੋ ਲਿਆਂਦੀਆਂ।
ਇਹ ਤਾਂ ਬਿਨਾਂ ਦੁੱਧ।
ਹਾਂ।
ਵੀਡੀਓ ਦੇਖ ਲਈ ਬੰਦੇ ਨੇ, ਗਿਫਟ ਕਰਤੀ।
ਗਿਫਟ ਕਰਤੀ?
ਹਾਂ।
ਅੱਛਾ।
ਪਰ ਹੈ ਦੁੱਧ ਵਾਲੀ ਨੀ।
ਦੁੱਧ ਵਾਲੀਆਂ ਨਹੀਂ ਹੈਗੀਆਂ।
ਨਾ।
ਦੇਖੀ ਓਏ।
ਇੱਕ ਆਪਣੀ ਤਾਂ।
ਆਪਣੀ ਕਿਹੜੀ ਆਹ ਸਾਹੀਵਾਲ?
ਆਪਣੀ ਲਾਲ ਜੀ।
ਕੋਈ ਛੱਡ ਨਾ ਦੇਈਏ, ਫੜਨੀ ਹੋਣੀ ਉਰੇ।
ਫੜੀ।
ਨਾ ਨਾ, ਕੋਈ ਦਿਨ
ਤੂੰ ਹੱਥ ਪਾ ਲੈ ਯਾਰ।
ਫੜ ਇੱਧਰ। ਸੱਟ ਨਾ ਮਾਰੀ ਵਿੱਚ ਆ ਕੇ।
ਬਸ, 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 ਬਸ।
ਇਹ ਆਪਣਾ। ਉਹ ਸਮਾਨ ਵਾਪਸ ਜਾਣਾ। ਉਹ ਮਾਸੜ ਨੂੰ ਨਾ ਮਾਰੀ।
ਦੇਖੀ, ਉਹ ਤੇਲ ਤਾਂ ਉੱਧਰ ਲਈ ਖੜੇ ਕਰਦੇ।
ਉਹ ਫੜ। ਚੱਲ ਵੀ ਮਾਰਾ ਛੇਤੀ ਫਿਰ।
ਜਿੱਧਰ ਤੇਲ ਲਈ ਖੜੇ ਉੱਧਰ ਚੱਲ।
ਨਹੀਂ, ਆ ਵੀ ਤਾਰ ਲੈਣੀ ਅਸੀਂ, ਛੇਤੀ ਕਰ। ਮੈਂ ਤਾਂ ਇਹਨੂੰ ਕਿਹਾ ਵੀ ਤੂੰ ਕਹਿ ਦੇ ਵੀ ਗੱਡੀ 'ਚੋਂ ਛਾਲ ਮਾਰ ਗਈ।
ਉਹ ਯਾਰ, ਇੱਕ ਨਾਲ ਇੱਕ ਫਰੀ ਨਹੀਂ।
ਉਹ ਤੂੰ ਕਹਿ ਗੱਡੀ 'ਚੋਂ ਛਾਲ ਮਾਰ ਗਈ, ਬੰਦੇ ਨੂੰ ਫੋਨ ਕਰ ਕਿ ਲਾਈਟਾਂ 'ਤੇ ਛਾਲ ਮਾਰ ਗਈ।
ਕਰ ਦੇ।
ਗਾਹਾਂ ਕਰ।
ਹੈਂ?
ਬਸ ਤਾਰ ਲੈਣੀ ਅਸੀਂ। ਮੰਨਦਾ ਨਹੀਂ ਬਾਈ।
ਚੱਲ, ਚੱਲ। ਚੱਲ, ਵਾਹ ਬਈ ਵਾਹ। ਵੱਛੀ ਹੈ ਵਧੀਆ ਵੈਸੇ ਬਾਈ।
ਉਹ ਆ ਜਾ ਭਾਈ, ਕੁਛ ਨਹੀਂ ਕਹਿੰਦਾ।
ਮੈਂ ਤਾਂ ਕਹਿੰਦਾ ਤੇਰਾ ਬਾਪੂ ਕਿਤੇ ਪਾਰਟੀ ਕਰਿਆ ਜਾਂਦਾ, ਦੇਖਿਆ ਮੋਟਰਸਾਈਕਲ ਪਰ।
ਨਹੀਂ, ਉਹ ਤਾਂ ਹੋਰ ਪਾਸੇ ਗਿਆ। ਖੰਨੇ ਜਾਉਂਗੇ 15। ਉਹ ਬੱਚੀ ਆ ਗਈ ਓਏ।
ਆ ਬਾਈ, ਤੇਲ ਚੋ ਗਏ। ਲੋ ਬਾਈ, ਇੱਧਰ ਜੱਗੇ ਨੂੰ ਚੌ ਚੜਿਆ ਵਾ, ਘਰ ਦੇ ਤੰਗ ਹੋਏ, ਨਾਲੇ ਕਰਨਾ ਕੁਛ ਨਹੀਂ ਹੈਗਾ ਉਹਨਾਂ ਨੇ। ਆਹਾ ਹਾ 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 ਬਾਈ, ਸਿਸਟਮ ਦੇ ਸਿਸਟਮ ਮੁੰਡੇ ਨੇ ਬਹੁਤ ਵਧੀਆ ਕਰਿਆ ਵਾ ਡੰਗਰਾਂ ਦਾ।
ਬੰਦਾ ਸੱਦਿਆ ਹੀ ਆ।
ਫੁਆਰੇ ਚੱਲਦੇ ਆ, ਫੁਆਰੇ ਚੱਲਦੇ ਆ, ਉੱਪਰ ਪੱਖਾ ਚੱਲਦਾ ਹੈ।
ਫੁਆਰੇ ਲਿਆਂਦੇ ਪਏ ਆ।
ਉੱਧਰ ਵੀ ਫੁਆਰਾ ਚੱਲਦਾ ਇੱਕ ਹੋਰ।
ਹਾਂ।
ਜੱਗੇ, ਆਸਾ ਰੰਗ ਲਾ ਤੇ ਨੇ ਯਾਰ।
ਲਿਆਂਦੇ ਪਏ ਆ, ਲਾਏ ਨਹੀਂ, ਦੋ ਲਾਏ, ਕਾਲੀ ਕਾਲੀ ਜਿਹੀ ਗੱਲ ਆ ਪਏ ਆ। ਛੇ ਉੱਧਰ ਪਏ ਆ।
ਇਹ ਤੇਰਾ ਫਿਰ ਉਹ ਸਿਸਟਮ ਕਾ ਚੱਲਦਾ ਹੈ। ਅੱਛਾ।
ਮੋਟਰ ਇੱਕ। ਇੱਕ ਉਰੇ ਲਾਉਣਾ ਵਾਲੇ ਗੱਬੇ।
ਅੱਛਾ। ਹਾਂ।
ਇੱਕ ਉਹ ਪੱਟੀ ਨੂੰ ਲਾਉਣਾ, ਦੋ ਤਿੰਨ ਇੱਧਰ ਲਾਉਣੇ ਆ।
ਭਾਈ, ਆਹ ਤਾਂ ਨਜ਼ਾਰਾ ਲਿਆ ਵਾ।
ਖੋਲ ਲੂਗੇ ਤੇ
ਨਹੀਂ, ਮੈਂ ਦੇਖ ਲਿਆ ਬੰਬ ਠੰਡਾ ਪਾਣੀ ਗੇਰਦੇ ਨੇ।
ਨਜ਼ਾਰਾ ਬਹੁਤ ਆਉਂਦਾ ਤੇ ਖੜੇ ਤੇ ਲਾਈਟਾਂ ਠੰਡੀਆਂ ਪਈਆਂ। ਦੇਖ ਤਾਂ ਹੱਥ ਲਾ ਕੇ ਦੇਖ ਯਾਰ।
ਨਹੀਂ, ਮੈਂ ਦੇਖ ਲਿਆ, ਪਾਣੀ ਠੰਡਾ ਆਉਂਦਾ ਤੇਰਾ ਇਹ। ਇਹ ਪਾਣੀ ਹੁਣ ਚੁਬੱਚੇ ਵੀ ਤੇ ਚੱਕ ਹੁੰਦਾ ਹੈ।
ਟੈਂਕੀ ਚੋਂ।
ਟੈਂਕੀ ਜਿਹਦੇ ਪਾਣੀ ਠੰਡਾ ਵਧੀਆ।
ਬਿਨਾਂ ਲਾਈਟ ਤੇ ਵੀ ਚੱਲੀ ਜਾਂਦੇ ਆ, ਫੇਰ ਘੱਟ ਚੱਲਦੇ ਆ। ਟੈਂਕੀ ਦਾ ਪ੍ਰੈਸ਼ਰ ਇੰਨਾ, ਬਿਨਾਂ ਲਾਈਟ ਤੇ ਚਲਾਈ ਜਾਂਦੀ ਆ।
ਨਹੀਂ, ਤੂੰ ਯਾਰ ਮੇਰੇ ਹਿਸਾਬ ਕਾ ਗਾਇਆਂ ਰੱਖ, ਤੂੰ ਇਹ ਵੱਛੀਆਂ ਦਾ ਕਿਆ ਕਰਦਾ?
ਉਹ ਬੰਦੇ ਨੇ ਦੱਸੀ ਆ ਯਾਰ, ਚੰਡੀਗੜ੍ਹ ਦਾ ਕਹਿੰਦਾ ਡਿੱਕਾ ਉਹ।
ਚੱਲ, ਉਹ ਤਾਂ ਗਾਂ ਦਾ ਵਧੀਆ, ਤੇਰੀ ਵੱਛੀ ਨਸਲ ਦੀ ਹੈ।
ਚੰਡੀਗੜ੍ਹ ਦੀ।
ਸਾਹੀਵਾਲ ਠੀਕ ਹੈ।
ਗਿਆ ਲੈ ਕੇ ਆਉਣੀ ਆ ਹੁਣ ਦੁੱਧ ਵਾਲੀ।
ਮੈਂ ਤਾਂ ਕਿਹਾ ਮੈਂ ਪਾਰਟੀ ਹੋ ਗਈ, ਮੈਂ ਤਾਂ ਵਿੱਕੀ ਨੂੰ ਕਿਹਾ, ਮੈਂ ਲੈ ਵੀ ਜੱਗੇ ਨੇ ਟਾਈਮ ਹੀ ਲਾਇਆ ਹੈਗਾ, ਮੈਂ ਇੱਕ ਦਿਨ ਚ।
ਨਹੀਂ, ਨਹੀਂ।
ਉਹ ਮਿਲੀ ਨਹੀਂ, ਜਿਹੜੀ ਇੱਕ ਮਿਲੀ ਬਾਈ ਨੇ ਦੱਸਿਆ ਉਹ ਰੇਂਜ ਤੇ ਬਾਹਰ ਆ। ਐਡੀ ਨਹੀਂ, ਇੰਨੇ ਪੈਸੇ ਨਹੀਂ।
ਬਾਈ, ਇੱਕ ਗਾਂ ਸਾਡੇ ਕੋਲ ਕੱਲ ਆਈ ਸੀ, ਫੋਟੋ ਆ ਗਈ ਸੀ ਵੀ ਉਹ ਮਿਲਦੀ 80 80 ਦੇ ਗੇੜ 'ਚ, 22 ਲੀਟਰ ਦੁੱਧ ਆ ਵੈਸੇ ਉਹਦੇ ਥੱਲੇ। ਮਹੀਨੇ ਦੀ ਸੂਈ ਵੀ ਹੈ, ਜੱਗਾ ਕਹਿੰਦਾ ਉਹ ਰੇਂਜ ਤੇ ਬਾਹਰ ਹੈ। ਚਲੋ ਆਪਾਂ ਵੀ ਆਪਣਾ ਜਿਹਾ ਜਿਹਾ ਆਪਾਂ ਨੇ ਹਿਸਾਬ ਨਾਲ ਦੇਖਣਾ ਡੰਗਰ।
ਹਾਂ, ਬਹੁਤ ਕੁਝ ਦੇਖਣਾ ਪੈਂਦਾ ਵੀ ਹੁਣ ਡੰਗਰੇ ਰੱਖ ਲੈਣੇ ਦੋ ਗਾਇਆਂ ਲਿਆ ਕੇ।
ਵੀ ਥੋੜਾ ਜਿਹਾ ਜ਼ਿਆਦਾ ਉਹ ਹੈ। ਹਾਂ, ਇਹ ਤੇਰੇ ਸੂਣੇ ਵਾਲੀਆਂ ਹੈ ਦੋਏ।
ਇਹ ਦੋ ਸੂਣ ਵਾਲੇ, ਇਹਨੂੰ 8 ਮਣ ਲੱਗ ਗਿਆ, ਇਹਨੂੰ ਵੀ 8 ਮਣ ਲੱਗ ਗਿਆ।
ਅੱਛਾ, ਇਹ ਰੱਖਣੀ ਹੈ ਤਾਂ
ਹਾਂ ਹਾਂ
ਮੰਗ ਦੇ ਵਿੱਚ ਨਹੀਂ। ਇੱਕ ਤੇਰੇ ਕੋਲ ਆ ਤਾਂ ਸਾਹੀਵਾਲ ਪਹਿਲਾਂ ਖੜੀ,
ਹਾਂ, ਖੜੀ ਆ।
ਸਾਹੀਵਾਲ ਆ ਇਹ, ਸਾਹੀਵਾਲ।
ਸਾਊ ਸਾਊ ਬਹੁਤ ਆ ਲੱਗੀ। ਤੂੰ ਡਰਦੀ ਤੇ ਤਾਂ ਕੁਝ ਵੀ ਨਹੀਂ ਕਹਿੰਦੀ, ਜਿਵੇਂ ਮਰਜੀ ਥਣ ਫੜੀ ਆ ਚਾਹੇ ਖੜੀ, ਕੁਝ ਨਹੀਂ ਕਹਿੰਦੀ।
ਬਚ ਕੇ ਬਚ ਕੇ, ਤੂੰ ਲਾ ਉਹਨਾਂ ਲੱਤ ਮਕਰ।
ਕੱਟੀ ਵੀ ਬਹੁਤ ਸਾਊ ਆ।
ਕੱਟੀ ਮੈਨੂੰ ਤਾਂ ਪਹਿਲਾਂ ਤੇ ਮਾਰਦੀ ਆ ਇਹ।
ਇਹ ਊਆਂ ਬੰਦੇ ਨੂੰ ਹੁਲਕਦੀ ਮਾੜਾ ਉੱਪਰ ਇਹਨੂੰ।
ਹਾਂ
ਅਫਵਾਰੇ ਲਾਉਣੇ ਆ ਹੁਣ ਅੱਜ, ਪਾਈਪ ਲੈ ਕੇ ਆਉਣਾ ਜਾ ਕੇ ਦੁਪਹਿਰ ਦੇ 6 ਲਾਉਣੇ,
ਨਹੀਂ, ਆ ਤੇਰਾ ਫੁਆਰੇ ਵਾਲਾ ਕੰਮ ਤਾਂ ਮੈਨੂੰ ਵਧੀਆ ਥੋੜਾ ਜ਼ਿਆਦਾ ਪਾਣੀ ਨਹੀਂ ਗੇਰਦੇ ਜੱਗੇ, ਇਹ ਜ਼ਿਆਦਾ ਪਾਣੀ ਨਹੀਂ ਗੇਰਦੇ।
6 ਲਾਉਣੇ ਹੈ। ਨਹੀਂ, ਭਾਫੇ ਆ ਪਾਣੀ ਦੇ ਥੱਲੇ ਦੇ ਨਾਲ। ਹਲੇ ਤੱਕ 2-3 ਘੰਟੇ ਹੋ ਗਏ ਚੱਲਦੇ ਨੂੰ, ਹਲੇ ਧੁੱਪ ਕੇ ਉਰੇ ਤੱਕ ਆਇਆ ਹੀ ਆ ਹਲੇ। 2 ਘੰਟੇ ਬੰਦ ਕਰ ਦਿੰਦੇ ਵਿੱਚ ਤੇ ਫਿਰ ਦੇਖੀਏ ਬਾਈ।
ਅੱਛਾ, ਆਹੋ, ਪੱਖੇ ਦੀ ਹਵਾ ਚੱਲੀ ਜਾਂਦੀ ਨਾ।
ਹਾਂ,
ਭਾਈ ਆਹ ਸਿਸਟਮ ਤਾਂ ਵਧੀਆ ਲੱਗਿਆ ਵੀ ਆਪਾਂ ਨੇ ਵੀ ਦੇਖਦੇ ਆ ਲਿਆ ਕੇ ਨਾ ਗਏ ਫਿਰ ਗਏ ਤਾਂ ਫਿਰ ਚੱਲਦਾ ਕੰਮ ਇੱਕਣੇ ਆ। ਆ ਵੀ ਹੋਰ ਫੁਆਰਾ ਬਹੁਤ ਵਧੀਆ, ਉਹ ਮੋਟਰ ਲੱਗੀ ਵੀ। ਜੱਗਾ ਹੁਣ ਕਰੂਗਾ ਕੰਮ ਆਪਣਾ ਗਾਇਆਂ ਗੂਆਂ ਦਾ। ਇਹ ਮੈਂ ਸਕੰਜੇ ਸਕੁੰਜੇ ਨੇ ਤਾਂ ਹੀ ਬਣਾਇਆ ਇੱਧਰ। ਆ ਵੀ ਬਹੁਤ ਸਿਸਟਮ ਵਧੀਆ ਜਿਹੜਾ ਬਾਹਰ ਕੱਢਦੇ ਨੇ ਸ਼ਾਮ ਨੂੰ, ਇੱਧਰ ਹਵਾ 'ਚ ਨਹੀਂ ਬਾਹਰ ਹੋ ਜਾਣੇ। ਨਹੀਂ, ਇਹ ਕਿਸੇ ਦੇ ਛੱਡਣੀ ਹੈ।
ਚੰਡੀਗੜ੍ਹ ਤੇ ਆਈਆਂ ਤੇ ਬਾਈ ਦਾ ਉਹਦੇ ਜ਼ਮੀਨ ਆ ਰੰਗੇ, ਉੱਥੇ ਤਾਰਨੀ ਆ, ਉੱਥੇ ਬੰਦਾ ਰੱਖਿਆ ਵਾ ਉਹਨੇ, ਚਾਰ ਇਹੋ ਜਿਹੀਆਂ ਹੋਰ ਆ ਉੱਥੇ।
ਅੱਛਾ ਅੱਛਾ ਅੱਛਾ, ਠੀਕ ਹੈ।
ਉੱਥੇ ਤੇ ਮੈਂ ਇਹ ਉੱਥੇ ਛੱਡ ਕੇ ਆਇਆ ਆਹ ਦੋ ਉੱਥੇ ਤੇ ਪਾ ਕੇ ਲਿਆ ਚੰਡੀਗੜ੍ਹ ਤੇ, ਉੱਥੇ ਜਗ੍ਹਾ ਨਹੀਂ ਹੈਗੀ ਡੰਗਰਾਂ ਨੂੰ।
ਅੱਛਾ, ਨਹੀਂ ਕੋਈ ਦੁੱਧ ਵਾਲੀ ਦੇਖ ਪੁੱਛਣੀ ਤੈਨੂੰ ਫਿਰ।
ਉਹ ਦੁੱਧ ਵਾਲੀ ਨਹੀਂ ਕਹਿੰਦਾ ਹੈਗੀ।
ਹਾਂ,
ਹਾਂ। ਉਹ ਦੁੱਧ ਵਾਲੇ ਡੰਗਰ ਉੱਥੇ ਰੱਖਦਾ, ਦੂਏ ਇੱਥੇ ਭੇਜ ਦਿੰਦਾ। ਉਰੇ ਬੰਦਾ ਰੱਖਿਆ ਵਾ ਇੱਕ ਡੰਗਰਾਂ ਨੂੰ, ਉਰੇ ਵੀ ਜਗ੍ਹਾ ਥੋੜੀ
ਫਿਰ ਤੂੰ ਉਹ ਕਰ ਲੈ, ਥੋੜੀ ਮੱਕੀ ਤੇਰੇ ਕੋਲ ਖੜੀ ਆ, ਤੂੰ ਰੱਖਿਆ ਕਰ ਇੱਥੇ ਡੰਗਰ।
ਕਿੱਥੇ। ਬਸ
ਆਹੋ ਰੇ, ਹੁਣ ਚੰਡੀਗੜ੍ਹ ਤੇ ਆਇਆ ਹੈ।
ਸ਼ਾਮ ਨੂੰ ਲਈ ਮਰਜ਼ੀ ਹਰਜੀਤ ਤੇ ਫੜ ਲਈ ਜਦ ਮਰਜ਼ੀ 3 ਵਜੇ ਤੋਂ ਬਾਅਦ।
ਉਹ ਹਾਂ, ਕਿਆ ਕਹਿੰਦਾ ਤਾ?
ਉਹ ਆ ਜਾ ਯਾਰ, ਤੈਨੂੰ ਸਵੇਰ ਦੇ ਉਡੀਕਦੇ, ਤੂੰ ਕਿੱਥੇ ਗਿਆ ਵਾ?
ਮੈਂ ਯਾਰ ਪੰਮੂ ਦੇ ਸਕੂਲ ਚ ਮੀਟਿੰਗ ਸੀ।
ਫਿਰ ਤੂੰ ਸਾਨੂੰ ਕੱਲ੍ਹ ਦੱਸਦਾ ਵੀ ਕੱਲ੍ਹ ਨੂੰ ਮੈਂ ਮੀਟਿੰਗ ਜਾਣਾ, ਫਿਰ ਅਸੀਂ ਉਸੇ ਹਿਸਾਬ ਨਾਲ ਰੱਖੀਏ।
ਬਾਈ ਨੂੰ ਸਵੇਰੇ ਹੀ ਦੱਸਤਾ ਤਾ ਮੈਂ।
ਆ ਮੀਟਿੰਗ ਹੁਣ 1:30 ਵੱਜ ਗਿਆ।
1:30 ਵਜੇ ਤੱਕ ਹੀ ਚੱਲੀ ਬਾਈ।
ਅੱਛਾ।
ਹੁਣ ਆ ਜੱਗੇ ਦੇ ਪਾਪਾ ਨੂੰ ਛੱਡ ਕੇ ਆਇਆ।
ਉਹਦੀ ਵੀ ਗੱਲ ਮੀਟਿੰਗ ਦੀ।
ਉਹ ਜੱਗੇ ਦਾ ਮੁੰਡਾ ਪੜ੍ਹਦਾ ਏ।
ਅੱਛਾ, ਇੱਕ ਜਣਾ ਹੀ ਸਾਰਦਾ ਉਹਦਾ।
ਹਰੇਕ ਮੈਂਬਰ ਜਾਂਦਾ, ਹਰੇਕ ਜਾਣੇ ਤੇ ਬੁਲਾਏ ਵੇ ਤੇ।
ਨਾਲੇ ਤੁਹਾਨੂੰ ਪਤਾ ਵੀ ਸਫਾਈ ਸੇਵਕ ਸਾਰੀ ਆ ਉੱਥੇ ਸਕੂਲ 'ਚ।
ਕਿੱਥੇ?
ਖਾਲਸਾ ਚ ਰੋਪੜ।
ਹਾਂ।
ਕਹਿੰਦਾ ਹਾਂ।
ਤੇ ਹੁਣ ਗਾਹਾਂ ਆ ਗਿਆ ਮੈਂ ਕੱਪੜੇ ਬਦਲ ਕੇ।
ਘਰ ਦੇ ਜ਼ਰੂਰ ਲਿਜਾਣੇ ਹੁੰਦੇ ਆ। ਆ ਜਾ, ਆ ਜਾ, ਬਦਲ ਕੇ ਬਾਅਦ ਹੀ ਖੇਤ ਫਿਰ ਕਰਦੇ ਪਨੀਰੀ ਵਾਲਾ ਤਿਆਰ। ਲਓ ਬਾਈ ਜੀ, ਪਨੀਰੀ ਵਾਲਾ ਅਸੀਂ ਕਰਨੇ ਹੁਣ ਉਹ ਉੱਥੇ ਖੇਤ ਤਿਆਰ। ਵੀ ਇੱਕ ਨੱਕੇ ਦੇ ਤਿੰਨੇ ਜਗ੍ਹਾ ਪਨੀਰੀਆਂ ਕਰਨੇ ਆ ਤਿਆਰ ਐਤਕੀਂ। ਕਿ ਨਹੀਂ ਸਾਨੂੰ ਫਿਰ ਨੱਕੇ ਬਦਲਣੇ ਪੈਂਦੇ ਜ਼ਿਆਦਾ। ਵੀ ਹੁਣ ਅਸੀਂ ਹੁਣ ਟਰੈਕਟਰ ਖੜਾ ਉਰੇ ਲਾਇਆ ਵਾ ਸਾਡੇ ਕੋਲ। ਜੱਪਾਂ ਦਾ ਕੱਲ੍ਹ ਉਹ ਰੌਲਾਂ ਜਿਹੀਆਂ ਪਾ ਵੀ ਦਿੱਤੀਆਂ ਨੇ। ਬਾਕੀ ਉਹ ਨੱਕੇ ਤੇ ਹੀ ਵਿੱਕੀ ਨੇ ਹੀ ਪਰਲੇ ਪਾਸੇ ਤਿਆਰ ਕਰਨਾ, ਇਹ ਤੋਂ ਸਰਵਿਸ ਨਹੀਂ ਬਾਅਦ ਅੱਜ ਇੱਥੇ। ਦੇਖਦੇ ਆ ਫਿਰ ਕਿਹੜੇ ਕਿਹੜੇ ਬੀਜ ਬੀਜ ਹੁੰਦੇ ਉਰੇ, ਉਹ ਦਿਖਾਵਾਂਗੇ ਆਪਾਂ ਤੁਹਾਨੂੰ। ਹਾਂਜੀ, ਹੋ ਗਏ ਵਿਹਲੇ? ਕਰਿਆਂ ਦੀ ਲਾਗ ਪਾਸ?
ਲਗਾ ਦੀ।
ਬਸ ਠੀਕ ਹੈ। ਸਰਵਿਸ ਤੇ ਗਾਂ ਦੇਖੀ ਨਹੀਂ ਜਾਂਦੀ, ਕਿਤੇ ਕੱਲ੍ਹ ਅਸੀਂ ਮਸ਼ਹੂਰੀ ਪਾਈ ਤੀ ਵੀ ਸਾਨੂੰ ਗਾਂ ਚਾਹੀਦੀ ਆ।
ਮੈਂ ਨੀ ਦੇਖੀ।
ਤੇ ਦੇਖ ਕੇ ਆਉਣੀ ਤੁਸੀਂ ਤੇ ਘਰਾਂ ਜਾ ਕੇ ਆਇਆ ਇਹਦਾ।
ਗੈਂ ਮਿਲੀ ਨਹੀਂ।
ਹੈਂ?
ਮਿਲੀ ਨਹੀਂ।
ਆ ਕੇ ਲਿਆਂਦਾ ਹੁਣ ਤਾਂ?
ਇਹ ਬੱਚੀ ਆ।
ਇਹ ਤਾਂ ਮਸ਼ਹੂਰੀ ਆ ਜੇ।
ਇਹ ਮਸ਼ਹੂਰੀ ਆਈ ਆ।
ਜੇ ਗੈਂ ਤਾਂ ਆਉਣੀ, ਇਹ ਤਾਂ ਮਸ਼ਹੂਰੀ ਆਈ ਹੈ।
ਮਸ਼ਹੂਰੀ ਆਈ ਆ, ਗੈਂ ਵੀ ਆਊਗੀ, ਗੈਂ ਕੋਈ ਦੱਸੂਗਾ ਤਾਂ ਹੀ ਆ।
ਨਹੀਂ, ਜਿਹੜੀ ਦੱਸੀ ਤਾਂ ਹੈਗੀ ਤੈਨੂੰ ਕੱਲ੍ਹ।
ਉਹ ਮਾਸੜ ਇੱਕ
ਕਹਿੰਦਾ ਉਹਦੇ ਗੈਲ ਨਹੀਂ ਕੁਛ ਹੈਗਾ, ਬੱਚੀ ਲਾ ਦੀ ਗੈਲ ਉਹਦੇ।
ਉਹਦੇ ਗੈਲ ਬੱਚੀ ਲਾ ਦੇ। ਠੀਕ ਹੈ, ਠੀਕ ਹੈ ਫਿਰ। ਆ ਬੱਚੀ ਲਾ ਕੇ ਬਾੜ ਲਈ ਤੀ
ਹਾਂ।
ਉਹ ਮਹਿੰਗੀ ਆ ਉਹ।
ਸਾਲੀ, ਇੱਥੇ ਬੰਨ ਦੇਣੀ ਸੀ ਇੱਕ ਦਿਨ ਮੋਟਰ ਪਰ।
ਉਹ 1.5-2 ਮਹੀਨੇ ਦੁੱਧ ਦੇ ਲਿਆ ਉਹਨੇ ਚੰਗਾ, ਹੁਣ ਕਿਆ ਜ਼ੋਰ ਲੱਗ ਲਿਆ ਉਹਦਾ।
ਹਾਂ, ਇਹ
ਕਿਹਦਾ?
ਗੈਂ ਤਾਜੀ
ਫਰੈਸ਼ ਭਾਲਦਾ ਹੈ।
ਲੈ ਯਾਰ, ਇੱਕ ਮਹੀਨਾ ਸੂਈ ਨੂੰ ਹੋਇਆ, ਕਿੰਨਾ ਕੁ ਦੁੱਧ ਦੇ ਲਿਆ?
ਸੂਈ ਨਹੀਂ,
22 ਲੀਟਰ ਦੁੱਧ ਆ ਥੱਲੇ।
ਨਵੇਂ ਸਿਰੇ ਟੀਕਾ ਲਵਾਤਾ।
ਹੂੰ।
ਇੱਕ ਮਹੀਨੇ ਚ ਟੀਕਾ ਨਹੀਂ ਲੱਗਦਾ ਮਾਸੜ ਨਵੇਂ ਸਿਰੇ।
ਅੱਛਾ ਅੱਛਾ।
2-2.5 ਮਹੀਨੇ ਦੁੱਧ ਲਿਆ ਚੰਗਾ।
ਫੇਰ ਬਾਈ ਤੁਹਾਨੂੰ ਪਤਾ।
ਇਹ ਵੀ ਹੈ ਗੱਲ।
ਫੇਰ ਤੁਹਾਨੂੰ।
ਇੱਕ ਮਹੀਨੇ ਚ ਗੈਂ ਤੇ ਟੀਕਾ ਨਹੀਂ ਲੱਗਦਾ।
ਅੱਛਾ।
ਨਹੀਂ ਲੱਗਦਾ ਇੱਕ ਮਹੀਨੇ ਚ ਲੱਗਦਾ।
ਬਾਈ ਕਹਿੰਦਾ 4 ਦਿਨ ਹੋ ਗਏ ਟੀਕਾ ਲਵਾਏ ਨੂੰ, ਲੱਗ ਜੂ ਇੱਕ ਮਹੀਨੇ ਦੇ ਵਿੱਚ।
ਨਹੀਂ, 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 ਨਹੀਂ।
2.5-3 ਮਹੀਨੇ ਦੁੱਧ ਦਾ ਜ਼ੋਰ ਫੁੱਲ ਲੈ ਲਿਆ।
ਹਾਂ, ਹੁਣ ਉਹਨੇ ਘੱਟ ਘੱਟ ਦੀ ਨੇ ਜਾਣਾ।
ਹੁਣ ਉੱਥੇ ਪਿੱਛੇ ਪਏ ਜਦ ਨਾ ਤਾਂ ਬੱਚਾ ਨਾ ਬੱਚੀ ਨਾ ਪਤਾ ਹੀ ਨਹੀਂ ਕਾ ਸੂਈ ਆ।
ਹਾਂ ਹਾਂ,
ਹੂੰ।
ਕਿਉਂਕਿ ਜੇ ਮੰਨ ਲਾ ਤੂੰ ਇੱਕ ਮਹੀਨੇ ਚ ਜੇ ਨਾਰਮਲ ਗੈਂ ਵੀ ਹੋਵੇ ਤਾਂ 15 ਜਾਂ 20-25 ਹਜ਼ਾਰ ਦੁੱਧ ਪਾ ਦਿੰਦੀ ਆ।
ਨਾ ਬੱਚੀ ਤਾਂ ਤੇਰਾ ਲਿਆਂਦੀ ਤਾਂ।
2 ਮਹੀਨੇ ਵੀ ਚੋ ਲਿਆ, 50,000 ਦੁੱਧ ਤਾਂ ਬਾਈ ਨੂੰ ਪਵਾ ਲਿਆ ਤੇ ਪਿੱਛੇ ਕਰਕੇ ਜ਼ੋਰ ਤਾਂ ਲੱਗ ਲਿਆ।
ਹੂੰ। ਠੀਕ ਹੈ ਜੀ।
ਜਿਹੜੀ ਇੱਕ ਅੱਧੇ ਦਿਨ ਚ ਸੂਈ ਵੀ ਹੋਵੇ ਉਹ ਪਤਾ ਹੁੰਦਾ ਵੀ ਹਾਂ ਸੂਈ ਆ।
ਇਹ ਦੁੱਧ ਜ਼ਿਆਦਾ ਨਹੀਂ ਪਾਉਂਦਾ ਹੈਗਾ।
ਫਿਰ ਹੁਣ ਇਹ ਬੱਚੀ ਦੀ ਪਾਲਟੀ ਕਰ ਲੈ।
ਬੱਚੀ ਦੀ ਪਾਲਟੀ ਕਾਹਦੀ ਕਰਨੀ, ਇਹ ਤਾਂ ਆਪ ਵਿਚਾਰੀ ਇੱਧਰ ਤੇ ਆਈ ਧੱਕੇ ਖਾਂਦੀ।
ਲੈ, ਤੇਲ ਤਾਂ ਤੁਸੀਂ ਐਂ ਤੋਂ ਜਿਕਣੇ ਮੁੱਲ ਲਿਆਂਦੀ ਹੁੰਦੀ ਹੈ।
ਮੈਂ ਹੀ ਜੋ ਬਾਕੀ ਦੇ ਗਾਲਾਂ ਹੀ ਕੱਢਦੇ ਤੂੰ ਕਰਾਉਣਾ ਹੀ ਪੈਂਦਾ ਤਾਂ ਇੱਕ ਹੋਰ ਬਾਤ ਕੀ ਕਰੇ।
<laughs>
ਇਹਦਾ ਪਾਪੇ ਨੇ ਕਪੱਤ ਕਰੀ ਜਿਹੜੀ ਉਹ ਲੱਗ
ਕਹਿੰਦਾ ਕੂੰ ਕਰਾਉਣਾ ਪੈਂਦਾ। ਕਹਿੰਦਾ ਆ ਕੇ ਮੈਂ ਹੀ ਕੂੰਜਦਾ, ਕਹਿੰਦਾ ਬਾਕੀ ਤਾਂ ਕੂੰ ਕਰਾਉਣਾ ਪੈਂਦਾ। ਉਹ ਜਦ ਮੈਂ ਗਿਆ, ਇਹਦੀ ਮੰਮੀ ਆਏ ਕੌਲੀ ਮੋਢੇ ਐਂ ਚੱਕੀ ਬੈਠੀ ਮੋਢੇ ਪਰ। ਮੈਂ ਕਿਹਾ ਕੌਲੀ ਤਾਂ ਐਂ ਚੱਕੀ ਵੀ ਜਿੱਕਣਾ 20-22 ਲੀਟਰ ਦੁੱਧ ਵਾਲੀ ਹੁੰਦੀ। ਕਹਿੰਦੀ ਕਿਹੜੀ? ਉਹ ਤਾਂ ਫੰਡਰ ਆ।
ਰੱਖੂਗੇ ਤਾਂ ਹੀ 20 ਕਿਲੋ ਦਊਗੀ ਕੱਲ ਨੂੰ। ਹਾਂ, ਸਾਨੂੰ 20 ਕਿਲੋ।
ਜਦ ਦੱਸਿਆ ਮੈਂ ਤਾਂ ਫੰਡਰ ਆ, ਚੱਕ ਕੇ ਕੌਲੀ ਤੇਲ ਚੜਾਇਆ ਗਿਆ ਤਾਂ ਗੇਟ ਮੂਹਰੇ।
20 ਕਿਲੋ ਵਾਲਾ ਮਾਸੜ ਆਇਆ ਨਾ ਕਰ।
ਗੇਟ ਮੂਹਰੇ ਚੋ ਕੇ ਨਾ ਤੇਲ, ਚੱਲ ਅੰਦਰ, ਬਾਅਦ ਚ ਗਈ ਗਏ ਅੰਦਰ।
ਬੱਚੇ ਛੇ ਆ ਜੇ ਸੂਪੀਆਂ ਭੈਣ ਚੋ ਢੋਲ ਇੱਧਰ ਤੇ ਸਾਈਕਲ ਪਰ ਆਇਆ ਕਰਨਾ ਇਹਨੂੰ ਡੈਡੀ।
ਜੇ ਤਾਂ ਕੁਆਰੀ ਐ, ਜੇ ਤਾਂ ਕਿਤੇ ਵਿਆਹ ਹੀ ਨਹੀਂ ਹੋਈ ਹੈਗੀ, ਜੇ ਐ।
ਮੰਗਣਾ ਕਰ ਦੇਣਾ ਆਪਾਂ ਜੇ।
ਹਾਂ।
ਢੋਲ ਆਉਣਾ।
ਜੇ ਸੂ ਪਿਆ ਠੀਕ ਐ।
ਮੀਂਹ ਪੈ ਗਿਆ ਫਿਰ ਉਹ ਰਸਤੇ ਨੂੰ ਢੋਲ ਆਉਂਦੀ ਨੀ, ਤਾਂ ਕਰਕੇ ਨੀ ਕੰਮ ਲੋਟ ਆਉਂਦਾ।
ਢੋਲ ਨਹੀਂ ਆਉਣੇ ਹੈਗੇ ਉੱਥੇ ਤੇ ਨਾ, ਕਰਨੈਲ ਵਾਲਾ ਘੱਟ ਨੇੜੇ ਨੂੰ ਚੜ੍ਹਨੀ ਆ ਇਹ।
ਨਹੀਂ ਨਹੀਂ।
ਬੁੱਢੇ ਭੋਰੇ ਕਹਿੰਦੇ ਮੁੜਦੀਆਂ ਨਹੀਂ ਫਿਰ।
ਤੇਰਾ ਮਨ ਹੌਸਲਾ ਹੈ ਇੱਧਰ, ਇਹਨਾਂ ਨੇ ਦੇਖ ਲਾ ਹਾਲੇ ਤੱਕ ਇੱਕ ਮੁਰਗੀ ਨਹੀਂ ਲਿਆਂਦੀ।
ਹੈਂ?
ਸਾਲ ਹੋ ਗਿਆ।
ਆਹੋ, ਇਹ ਵੀ ਹੈਗਾ।
ਸਾਡਾ ਸਾਨੂੰ ਹੌਸਲਾ ਬੱਚੇ।
ਹਾਂ, ਹੌਸਲਾ ਵੀ ਪੋਲਟਰੀ ਫਾਰਮ ਖੋਲ੍ਹਿਆ ਵਾ, ਹੈਂ?
ਹੌਲੀ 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 ਚੱਲੂਗਾ।
ਅੱਛਾ, ਕਿਤੇ ਉੱਥੇ ਨਾ ਛੱਡੇ ਹੀ ਜਾ ਕੇ ਵੀ। ਵਾਹ ਹੋ ਜੱਗੇ। ਮੈਂ ਤਾਂ ਅੱਜ ਇੱਥੇ ਲਿਖਿਆ ਟੈਂਪੂ ਵਿੱਕੀ ਨੂੰ, ਮਹਾਂ ਲੈ ਦੇਖੋ ਜੱਗੇ ਨੇ ਕੱਲ ਕਿਹਾ ਤਾਂ ਮਹਾਂ ਲੈ ਆਇਆ ਬਾਪੂ ਦਾ ਸਵੇਰੋਂ ਨਿਕਲਿਆ ਵੀ ਕਰ ਲੈ।
ਆਉਂਗੇ।
ਹੂੰ। ਕਾਹਦਾ ਫਿਰ ਕੱਲ ਨੂੰ ਹੈ?
ਅੱਜ ਕੱਲ 14, ਪਰਸੋਂ ਨੂੰ।
ਪਰਸੋਂ ਨੂੰ ਹੈ।
ਮੰਡੀ 'ਚ ਨਹੀਂ ਤੁਹਾਡੇ ਪੈਰ ਲੱਗਣ ਦੇਣਾ।
ਨਹੀਂ ਯਾਰ, ਉਹ ਤਾਂ ਚਲੋ।
ਮੰਡੀ 'ਚ ਤੇ ਯਾਰ ਪੈਰ ਨਹੀਂ ਲੱਗਣ ਦੇਣੇ ਹੈਗੇ।
ਮੰਡੀ 'ਚ ਤਾਂ ਖੜਾ ਲਾਇਆ ਵਾ, ਤੁਹਾਨੂੰ ਪਤਾ ਨਹੀਂ ਕਿਆ ਦੱਸਣਾ, ਕਿਹਦੀ ਕੱਟੀ, ਕਿਹਦੀ ਬੱਚੀ, ਕਿਆ।
ਉਹ ਉੱਥੇ ਦਾ ਮੰਡੀ ਵਿੱਚ ਤਾਂ ਇਹੋ ਜਿਹੇ ਗਾਹਕ ਆਉਂਦੇ, ਬੰਦੇ ਨੂੰ ਵੇਚ ਦਿੰਦੇ ਉਹਦਾ।
ਹਾਂ। ਆਹ ਗੱਲ ਸਹੀ ਹੈ।
ਮੈਂ ਇਹਨੂੰ ਪਹਿਲੇ ਦੱਸਿਆ ਵੀ ਆਪਣੇ ਵੱਸ ਦਾ ਕੰਮ ਨਹੀਂ ਉੱਥੇ।
ਘਰ ਤੇ ਮਿਲ ਜਾਵੇ ਜਾਨਵਰ, ਉਹਦੇ ਵਰਗਾ ਰੀਸ ਨਹੀਂ ਹੈ। ਅਗਲਾ ਥਾਪੀ ਮਾਰ ਕੇ ਕੋਲ ਖੜੇ ਆ, ਡੰਗਰ ਵੀ ਕੋਲ ਨੂੰ ਹੋਵੇ ਵੀ ਹਾਂ ਭਾਈ ਇਹਨਾਂ ਦਾ ਹੀ ਹੈ।
ਚਲੋ ਫਿਰ ਕਰੀਏ ਹੁਣ ਅੱਡ ਗਰਮ, ਵਧੀਆ ਭੱਖੀਆਂ। ਚਲੋ ਤੁਰੋ ਬਾਈਆਂ, ਬਾਹੋ ਖੇਤਾਂ ਨੂੰ। ਲੋ ਬਾਈ, ਜੱਗੇ ਵਾਲੇ ਖੇਤ ਚ ਆਏ, ਜਿੱਥੇ ਇੱਥੇ ਗੰਨਾ ਤਾਂ ਪਹਿਲਾਂ ਗੰਨੇ 'ਚ ਮੱਕੀ ਬੀਜੀ ਦੀ, ਮੈਂ ਹੀ ਵਾਹ ਕੇ ਗਿਆ ਤੁਰ ਜਦ। ਬਹੁਤ ਦੇਰ ਬਾਅਦ ਗੇੜਾ ਵੱਜਿਆ ਤੈਨੂੰ ਮੱਕੀ। ਜੱਗੇ ਯਾਰ, ਆ ਤਾਂ ਤੂੰ ਰੋਂਡੀ ਕਰਦਾ ਫਿਰ। ਤੇਰੇ ਕੁੱਕੜੀਆਂ ਲੱਗੀਆਂ ਵੇ, ਦੱਸਦਾ ਨਹੀਂ, ਤੇ ਹੋਰ ਤੇ ਤੋੜ ਕੇ ਖਾਂਦਾ ਰਿਹਾ ਤੂੰ। ਲੈ ਹੈਗੀਆਂ ਦਾਣੇ ਵਾਲੀਆਂ ਯਾਰ। ਉਹ ਜਿਹੜਾ ਉੱਪਰਲੇ ਖੇਤ ਵਿੱਚ ਉਹ ਐਂ ਲੱਗਦੀ ਜਿੱਕਣਾ ਕੁੱਕੜੀ ਵਾਲੀ ਮੱਕੀ ਨਹੀਂ ਹੁੰਦੀ। ਲੋ ਬਾਈ, ਦੱਸਿਓ, ਉਹਦੇ ਦਾਣਾ ਹੋਊ ਕਿ ਨਹੀਂ ਹੈਗਾ, ਇਹ ਝੂਠ ਬੋਲਦਾ। ਇਹਨਾਂ 'ਚ ਦਾਣਾ ਹੈ। ਇਹਨਾਂ ਕੁੱਕੜੀਆਂ 'ਚ ਦਾਣੇ ਆ ਜਿਹੜੇ ਇਹ ਕੁੱਕੜੀਆਂ। 2 ਦਿਨ ਤੱਕ ਤਾਂ ਇਹ ਚੰਡੀਗੜ੍ਹ ਪਹੁੰਚਾ ਦੇਣੀ ਤੈਂ।
ਨਹੀਂ, ਨਹੀਂ।
ਮੈਂ ਤੈਨੂੰ ਦੱਸਤਾ।
ਇੱਧਰ, ਇੱਧਰ।
ਇੱਕ ਮੈਨੂੰ ਪਤਾ ਦੇਖ ਲਿਆ, ਮੈਂ ਦਿਖਾਤੀ ਵੀਡੀਓ ਦੇ ਵਿੱਚ ਵੀ ਦਾਣੇ ਵਾਲੀਆਂ ਕੁੱਕੜੀਆਂ ਹੀ ਆ ਇਹ। ਇੱਥੇ ਪਾਣੀ ਨਹੀਂ ਹੈ, ਇੱਥੇ ਪਾਣੀ ਹਲੇ ਆਇਆ, ਮੈਂ ਦਿਖਾਉਂਦਾ ਤੁਹਾਨੂੰ ਵਿੱਚ ਜਾ ਕੇ। ਆਹ ਦੇਖੋ, ਇਹ ਸਭ ਦਾਣੇ ਵਾਲੀਆਂ ਕੁੱਕੜੀਆਂ। ਭਰ ਗਿਆ। ਇੱਧਰ ਤਾਂ ਪਾਣੀ ਉਰੇ ਹੈ ਹੀ ਨਹੀਂ।
ਵੀ ਰੇਟ ਇਹਦਾ ਦੱਸਦੇ ਜੀ ਹੁਣ ਮੱਕੀ ਦਾ 290। ਜੱਗੇ ਨਾਲ ਪਤਾ ਕਰਨਾ ਥੋੜ੍ਹਾ ਜਿਹਾ, ਕਹਿੰਦਾ ਚੰਡੀਗੜ੍ਹ ਪਤਾ ਕਰਦਾ ਵੀ ਇੱਕ ਵਾਰੇ ਭਰ ਲੈ ਜਾਣਾ ਟਰਾਲਾ। 150 ਕੁਇੰਟਲ ਹੋਣੀ ਮੈਨੂੰ, 4 ਕੁ ਵਿੱਘੇ ਥਾਂ ਹੋਏ ਤਾਂ। ਵਧੀਆ ਵੈਸੇ ਅਚਾਰ ਵਾਲੇ ਵਾਸਤੇ ਹੀ ਵਧੀਆ। ਹੁਣ ਇਹ ਜੇ 10 ਕੁ ਦਿਨ ਤੱਕ ਅਗਲਾ ਗੱਲਬਾਤ ਪੱਕੀ ਕਰ ਲਵੇ ਨਾ, ਦਾਣਾ ਪੂਰਾ ਪੈ ਜਾਊਗਾ ਕੁੱਕੜੀ ਦੇ ਵਿੱਚ। ਕਿੰਨਾ ਟਾਈਮ ਹੋ ਗਿਆ ਜੱਗੇ ਨੂੰ ਬੀਜੀ ਨੂੰ?
ਵੀਡੀਓ 'ਚ ਪਤਾ ਲੱਗੂ।
ਅੱਛਾ।
ਕਿੰਨੀ ਤਰੀਕ ਨੂੰ ਬੀਜੀ।
ਉਹ ਨਹੀਂ ਕਹਿ ਸਕਦਾ ਵੀ 2 ਮਹੀਨੇ, 2.5 ਮਹੀਨੇ।
2.5 ਕੁ ਮਹੀਨੇ ਤਾਂ ਹੋ ਗਏ।
2.5 ਕੁ ਮਹੀਨੇ ਦੀ ਹੋ ਗਈ ਹੈ ਨਾ। ਹੁਣ ਦਾਣਾ ਸਮਝ ਲਓ ਤਿਆਰ ਆ। ਮੱਕੀ ਦੇ ਕੁੱਕੜੀ ਦਾ ਬਹੁਤ ਤਗੜੀ ਲੱਗੀ, ਐਂ ਲੱਗਦਾ ਜਿਵੇਂ ਦਾਣਾ ਹੋਇਆ ਵਿੱਚ। ਤੂੰ ਕਹਿੰਦਾ ਵੀ ਹੈ ਨਹੀਂ।
ਹੈਗਾ ਇਹ, ਉਹ ਦੂਆ ਹੈ ਜਿਹੜਾ ਨਿਆਣੇ ਖਾਇਆ ਕਰਦੇ ਆ।
ਅੱਛਾ, ਅੱਛਾ।
ਦੋਧਾ ਟਾਈਪ।
ਦੋਧਾ ਟਾਈਪ ਹੈ।
ਹਾਂ, ਜਿਹੜੀ ਹੱਥ ਨਾਲ ਭੋਰਨੇ ਵਾਲੀ ਨਹੀਂ ਹੋਈ।
ਮੱਕੀਆਂ ਬਾਈ, ਮੱਕੀ ਤਾਂ ਖੜੀ ਆ ਬਹੁਤ ਤਕੜੀ। ਰੰਗ ਵੀ ਪਿਆ ਕਾਲਾ ਸੱਪ ਵਰਗਾ ਇਹਦਾ।
ਬਾਕੀ ਕਿਸੇ ਵੀਰ ਨੇ ਲੈਣੀ ਹੋਈ ਤਾਂ ਦੱਸਿਓ ਜੀ।
ਬਾਈ, ਜੇ ਕਿਸੇ ਨੇ ਲੈਣੀ ਹੋਈ ਅਚਾਰ ਵਾਲੇ ਨੇ ਆ ਕਿਤੇ ਊਂ ਤਾਂ
ਫਾਰਮ ਵਾਲੇ ਨੇ ਜਾਂ ਫਾਰਮ ਵਾਲੇ ਨੇ, ਆਪਾਂ ਪਹੁੰਚਦੀ ਕਰ ਦਾਂਗੇ।
ਪਹੁੰਚਦੀ ਕਰ ਦਾਂਗੇ ਅਗਲੇ ਕੋਲ। ਕਿ ਹੁਣ ਆਹ ਤੁਹਾਨੂੰ ਦਿਖਾਇਆ ਵੀ ਕੁੱਕੜੀਆਂ ਦੇਖ ਲਓ ਸਾਡੇ।
ਹੈਗੀ ਆ 150 ਕੁਇੰਟਲ ਦਾ ਗੇੜ।
ਹਾਂ, ਵੀ ਕੁੱਕੜੀ ਇਹੀ ਤਕੜੀ ਲੱਗੀ ਵੀ ਹੈ ਜਿੰਨੀ ਵੀ।
50 ਕੁਇੰਟਲ, 100 ਕੁਇੰਟਲ ਕਿਸੇ ਨੇ ਲੈਣੀ ਹੋਈ ਤਾਂ ਪਹੁੰਚਦੀ ਕਰ ਦਾਂਗੇ।
ਨਹੀਂ, ਨਹੀਂ, ਠੀਕ ਹੈ। ਨਹੀਂ ਤਾਂ ਫਿਰ ਅਸੀਂ ਕਿਹਾ ਫਿਰ ਚੰਡੀਗੜ੍ਹ ਜਿੱਥੇ ਤੇ ਵੱਛੀ ਲਿਆਂਦੀ, ਉੱਥੇ ਨੂੰ ਭੇਜ ਦੇਣੀ।
ਚੰਡੀਗੜ੍ਹ ਫਿਰ।
ਉੱਥੇ ਕਹਿੰਦੇ ਕੱਖ ਨਹੀਂ ਹੈਗੇ।
ਤੜਕੇ ਨੂੰ।
ਹਾਂ।
ਫੋਨ ਕਰਿਆ ਤਾ ਅੱਜ।
ਇਹ ਤੇਰੇ ਕੋਲ 4.5 ਵਿੱਘੇ ਦਾ, ਮੈਂ ਕਹਿੰਦਾ ਵੱਧ ਜਗ੍ਹਾ ਹੋਣੀ ਯਾਰ। ਇੰਨੀ ਕੁ ਹੈ। ਆ ਖੱਤੀ ਕਿੰਨੀ, 2 ਵਿੱਘੇ ਦੇ ਉੱਪਰ? ਡੇਢ। ਠੀਕ ਹੈ। ਥੋੜਾ ਸਾਈਡ ਪਰ ਸਿਆੜ ਮਾੜਾ, ਬਾਕੀ ਤਾਂ ਵਿੱਚ ਤਾਂ ਬਹੁਤ ਕੰਮ ਤਕੜੀ ਮੱਕੀ ਹੈ।
ਪਾਣੀ ਨਾ ਗੱਚ ਕਰਤੀ ਹੁਣ।
ਪਾਣੀ ਹੈ, ਹੁਣ ਤਾਂ ਗਰਮੀਆਂ ਵਿੱਚ ਜਿੰਨਾ ਪਾਣੀ ਲੱਗੀ ਗਿਆ ਬਸ ਠੀਕ ਹੈ।
5-4 ਦਿਨ ਚ ਦਾਣਾ ਮੋਟਾ ਹੋ ਜਾਣਾ। Happy birthday.
Happy birthday ਬਾਈ, ਹੈਪੀ ਬਰਥਡੇ ਮੁੰਡੇ ਦਾ ਭਾਈ।
Happy birthday.
ਹਾਂ ਹੈ ਬਾਈ, ਮੁੰਡਾ ਜਨਮ ਦਿਨ।
ਚਾਚਾ ਦੁੱਬ ਦੱਬ ਦੇ ਮਾੜੀ ਜਿਹੀ ਉੱਠ ਕੇ ਯਾਰ, ਹਿੰਮਤ ਕਰ।
ਮੇਰੀ ਤਾਂ ਆਪਣੀ ਦੁੱਬ ਬੜੀ
ਵੀ ਸਾਧ ਦੀ ਧੂਣੀ ਭਾਈ ਇਕੱਠ ਹੋਣ ਲੱਗ ਗਿਆ।
ਸਾਧ ਦੀ ਧੂਣੀ ਇਕੱਠ ਹੋ ਗਿਆ। ਮਾਸੜ ਨੇ ਮੇਰਾ ਸਟੇਟਸ ਦੇਖ ਲਿਆ।
ਉਹ ਮਹਾਂ ਤਾਂ ਸਟੇਟਸ ਲਿਆ, ਕਹਿੰਦਾ ਉਹਦਾ ਜਨਮ ਦਿਨ ਹੈ। ਮਹਾਂ ਫਿਰ ਅੱਜ ਸਾਨੂੰ ਭੁੱਲ ਹੀ ਫਿਰਦਾ ਸਾਰਿਆਂ ਨੂੰ ਹੈ।
ਮੈਂ ਤਾਂ ਪਿਆ ਤਾ ਜੀ।
ਨਹੀਂ, ਪਿਆ ਹੀ ਤਾਂ ਹੁਣ ਤੱਕ ਪਿਆ ਹੀ ਰਿਹਾ ਤੂੰ।
ਹਾਂ, 9 ਮਹੀਨੇ।
ਮੈਂ ਤਾਂ ਜਨਮ ਦਿਨ ਆਇਆ। ਹਾਂ।
ਅੱਜ ਤਾਂ
ਹਾਂ, ਚੱਲ ਪਾ ਲਓ ਬਾਈ, ਅਸੀਂ ਤਾਂ ਹੈਗੇ ਠੰਡੇ ਵਾਲੇ। ਪਾਰਟੀ ਇਹਨਾਂ ਦੀ ਜਿਹੜੀ ਹੈਗੀ ਸ਼ਾਮ ਨੂੰ ਹੋਰ ਹੈ। ਉਹ ਆਪਾਂ ਕਾਹਨੂੰ ਦੱਸਣੀ ਤੁਹਾਨੂੰ ਵੀ ਉਹ ਮਹਿਕਮਾ ਥੋੜਾ ਜਿਹਾ ਇਹਨਾਂ ਤਿਆਰੀ ਕਰਕੇ ਨਾ, ਹੁਣ ਦੁਪਹਿਰ ਨੂੰ ਪਏ ਤੇ ਸੁੱਤੇ ਇਹ।
ਹਾਂ।
ਸੁੱਤਾ ਵੀ ਠਾਲਤਾ।
ਹੈਂ, ਲੈ ਯਾਰ, ਜਨਮ ਦਿਨ ਅੱਜ।
ਅੱਜ ਤਾਂ ਤੈਨੂੰ
ਹਾਂ, ਹੁਣ ਅਸੀਂ ਵੀਡੀਓ 'ਚ ਕਹਿ ਨਹੀਂ ਸਕਦੇ ਹੈਗੇ, ਸੁੱਤਾ ਪਿਆ ਤੈਨੂੰ ਠਾਲਤਾ।
ਉਹ ਵੀ ਮੈਂ ਮੰਮੀ ਨੇ ਕਿਹਾ, ਕਹਿੰਦੀ ਫੋਨ ਵੱਜਦਾ ਤੇਰਾ ਕੱਦਾ।
ਫੋਨ ਤਾਂ ਸਾਰੇ ਪਾਸੇ
ਫੋਨ ਤਾਂ ਅਸੀਂ ਸਾਰੇ ਪਾਸੇ ਕਰ ਲਏ ਵੀ ਬੰਦੇ ਗਏ ਕਿੱਥੇ, ਗਾਇਬ ਕਿੱਥੇ ਆ।
ਉਹ ਤਾਂ ਮੋਟਰ ਤੇ ਚੱਲੇ।
ਮੈਂ ਕਹਿੰਦਾ ਘਰਾਂ ਪਿਆ, ਅਮਨਾ ਕਹਿੰਦਾ ਘਰਾਂ ਪਿਆ, ਮੈਂ ਕਿਹਾ ਫਿਰ ਦੂਆ ਬੰਦਾ ਵੀ ਘਰੇ ਹੋਊਗਾ।
ਠੰਡੇ ਨਾਲ ਪੰਗਾ ਲੈਣ ਲੱਗੇ ਤੁਸੀਂ ਸਿਖਰ।
ਨਾ, ਨਾ, ਇਹ ਨਾ ਕਹਿ, ਸਿਖਰ ਦੁਪਹਿਰੇ ਠੰਡਾ ਮਿਲ ਜੂ, ਹੋਰ ਕਿਆ ਚਾਹੀਦਾ।
ਨਹੀਂ।
ਆਈਸ ਕਿਊਬ ਪੁੱਛੀ ਤੇ ਉਹ ਹੈ ਨਹੀਂ ਉਹਦੀ, ਮੈਂ ਕਿਹਾ ਚਿਲਡ ਹੋ ਜਾਂਦਾ ਫਿਰ।
ਹੋ ਗਿਆ ਦੀ।
ਅੱਛਾ
ਅੱਛਾ।
ਬਰਫ।
ਚੱਲ ਕੋਈ ਨਹੀਂ, ਇੰਨਾ ਹੀ ਬਹੁਤ ਧੰਨਵਾਦ ਤੇਰਾ।
ਕੋਈ ਨਹੀਂ, ਹੋਰ ਖਾਣਾ ਪੀਣਾ ਦੱਸੋ ਹੋਰ।
ਹਾਂ ਨਹੀਂ ਨਹੀਂ, ਖਾਣਾ ਪੀਣਾ ਨਹੀਂ ਹੁਣ। ਜੱਗੇ ਦੀ ਤੈਨੂੰ ਸਾਨੂੰ ਜੱਗੇ ਨੇ ਦੱਸਤਾ ਵੀ ਕਿਆ ਕੋ ਖਾਣਾ ਪੀਣਾ ਮੈਂ ਸ਼ਾਮ ਨੂੰ।
ਨਾ ਨਾ, ਤੁਸੀਂ ਦੱਸੋ, ਉਰੀ ਆ ਜਾਣਾ ਬੰਦਾ, ਜੋਮੈਟੋ ਆਪਾਂ ਫੋਨ ਕਰ ਦੇਣਾ।
ਨਹੀਂ ਨਹੀਂ, ਨਾ ਨਾ ਨਾ, ਬਸ ਆਹੀ ਬਹੁਤ ਸਾਨੂੰ ਤਾਂ, ਅਸੀਂ ਤਾਂ ਇਹਦੇ ਜੋਗੇ ਹੀ ਤੇ ਬਸ। ਲੋ ਭਾਈ, ਪਹੁੰਚ ਗਏ ਸੂਏ ਬਾਹਰ। ਉਰੇ ਆਪਣੇ ਪਾਣੀ ਵਾਸਤੇ ਕੰਮ ਕਰਤਾ ਤੇ ਜੀ ਤਿਆਰ। ਅੱਜ ਖਾਣਾ ਖੂਣਾ ਬਣਾ ਤੇ ਐਨ ਪੂਰੀਆਂ ਥੋੜਾ ਢਾਈ ਵੀ ਦਿਆ ਵੀ। ਚਲੋ ਮੰਨਣੀ ਪੈਂਦੀ ਆ ਗੱਲ ਕਈ ਵਾਰ, ਆਪਾਂ ਵੀ ਥੋੜਾ ਜਿਹਾ ਪਾਣੀ ਲੱਗੇ ਤੇ ਲਾਉਣ ਵੀ ਲਾ ਦੀਆਂ ਬਾਜਰੇ ਨੂੰ ਵੀ ਵਿੱਚ। ਫਿਰ ਸਵੇਰੋਂ ਬੰਦਾ ਆਪਣੇ ਕੋਲ ਆ ਗਿਆ, ਉਹ ਕਹਿੰਦਾ ਵੀ ਹਲੇ ਨਾ ਲਾ ਪਾਣੀ, ਜਿੰਨਾ ਕਹਿੰਦਾ ਸੁੱਕੇ ਚੱਲਣਾ ਬਾਜਰਾ ਇਹਨਾਂ ਵਧੀਆ ਰਹਿਣਾ, ਵੀ ਥੱਲੇ ਗਿੱਲ ਹੈਗੀ ਆ। ਉਹ ਕਹਿੰਦਾ ਵੀ ਸ਼ਾਮ ਨੂੰ ਆਪਣਾ ਦੇਖੀ ਤੀਹੇ ਪੈਰਾ ਜੇ ਤਾਂ ਕਮਲਾਉਂਦਾ ਫੇਰ ਤਾਂ ਲਾ, ਜੇ ਕਮਲਾਉਂਦਾ ਹੀ ਨਹੀਂ ਫੇਰ ਲੋੜ ਹੀ ਨਹੀਂ ਹੈਗੀ ਬਾਜਰੇ ਨੂੰ। ਕਹਿੰਦਾ ਜਿੰਨਾ ਪਾਣੀ ਸੁਕਾ ਕੇ ਲਾਉਂਗੇ ਇਹਨੂੰ, ਸੁੱਕਾ ਬਹੁਤ ਵਧੀਆ ਚੱਲਦਾ, ਪਾਣੀ ਲੱਗੇ ਦਬਦਾ। ਪਿਛਲੇ ਸਾਲ ਆਪਾਂ ਲਾਇਆ ਤਾਂ ਥੋੜਾ ਜਿਹਾ ਗੇਤਾ ਲੱਗ ਗਿਆ ਦਾ ਵੀ ਐਤਕੀ ਚਲੋ ਮੀਂਹ ਮੂੰਹ ਚ ਸੋਹਣੇ ਪਈ, ਉਹਦੇ ਕਰਕੇ ਥੋੜਾ ਜਿਹਾ ਟਾਈਮ ਲੰਘ ਗਿਆ। ਵੀ ਕਮਲਾਉਂਦਾ ਤਾਂ ਨਹੀਂ ਹੈਗਾ ਇਹ ਕਿ ਬੂਟੇ ਲਾਗਦੇ ਨਹੀਂ ਕਮਲਾਇਆ ਹੈਗਾ। ਵਧੀਆ ਸੁੱਕਾ ਵਾਧਾ ਵੀ ਬਹੁਤ। ਕੱਲ ਪਤਾ ਨਹੀਂ ਆਪਾਂ ਨੇ ਪਰਸੋਂ ਦਿਖਾਇਆ ਦਾ, ਬਹੁਤ ਫਰਕ ਪਿਆ ਵਾ, ਕੋਈ ਕਮਲਾਇਆ ਨਹੀਂ। ਆ ਹੁਣ ਥੋੜੀ ਧਰਤੀ ਸੁੱਕੀ ਲੱਗਦੀ ਹੈ, ਸਵੇਰਿਓਂ ਦਿਖਦਾ ਐਨ ਗਿੱਲਾ ਪੂਰਾ। ਆ ਦੇਖੋ ਮਾਜਰਾ ਪੂਰਾ ਐਨ ਸਾਰਾ ਖੇਤ ਭਰਿਆ ਵਾ। ਮੈਂ ਤਾਂ ਕਰਤੀ ਸੀ ਤਿਆਰੀ, ਲਾਈਟ ਹੈਗੀ ਸਵੇਰ ਦੀ, ਲਾਈਟ ਭੋਜੀ ਨਹੀਂ ਹੈਗੀ। ਖਾਲ ਖੁਰਚੀ ਵੀ ਐਨ ਸਿਰੇ ਤੱਕ, ਕਹੀ ਫੇਰਤੀ ਵਿੱਚ ਲਾਗਾਂ ਲੂਗਾਂ ਵੱਢਤੀਆਂ। ਚਲੋ ਬਹਾਨੇ ਨਾਲ ਨਾਲ ਸਫਾਈ ਹੋ ਗਈ। ਸਫਾਈ ਦਾ ਪੰਜ ਪੈਸੇ ਫੇਰ ਵੀ ਰੱਖੀ ਦੀ ਖੇਤ ਦੀ ਦਾ ਵੀ। ਪਰ ਬਾਜਰਾ ਸੁੱਕਾ ਮੇਰੇ ਹਿਸਾਬ ਨਾਲ ਵਾਧਾ ਜ਼ਿਆਦਾ, ਕਿਉਂ ਥੱਲੇ ਤੇ ਵੀ ਲੱਗ ਗਿਆ ਫੁੱਟਣ। ਅੱਜ ਦੇਖਦੇ ਆ ਜੀ ਆਪਾਂ ਸ਼ਾਮ ਸ਼ੂਮ ਨੂੰ ਨਾ ਉਹ ਪਾ ਕੇ ਜਾਂਦੇ ਇੱਕ ਵਾਰ ਰੇਹ ਦਾ ਥੈਲਾ ਹੋਰ ਗੇਰੀ। ਭਾਈ ਜੜਾਂ ਤੇ ਲੱਗ ਗਿਆ ਫੁੱਟਣ ਦੁਬਾਰੇ ਐਨ ਪੂਰਾ। ਉਹ ਫਿਰ ਹਲੇ ਕੱਢ ਦਿੰਦੇ 2-3 ਦਿਨ ਇੰਨੇ ਚ, ਨਾਲੇ ਰੇਹ ਦਾ ਕੰਮ ਕਰ ਜੂ ਹੋਰ, ਨਾਲੇ ਨਾ ਵੱਧ ਜਾਣਾ। ਫਿਰ ਮੌਸਮ ਦਾ ਪਤਾ ਨਹੀਂ, ਅੱਜ ਵਿਗੜਿਆ ਵਾ ਮੌਸਮ ਸਾਡੇ ਕੰਨੇ, ਮੀਂਹ ਮੂੰਹ ਫੇਰ ਹੋ ਜਾਣਾ। ਕਿਉਂ ਜ਼ਿਆਦਾ ਆਪਾਂ ਹੁਣ ਇਹੀ ਗੇੜਾ ਮਾਰਨ ਆਏ ਤੇ ਵੀ ਆਹ ਇੱਥੇ ਤੇ ਪਤਾ ਲੱਗ ਜਾਂਦਾ ਆ, ਜ਼ਿਆਦਾ ਚੀਜ਼ ਆ ਸੁੱਕਣੀ ਆ ਇਹਦੀ ਬੂਟੇ ਦੇ ਲਾਗਦੇ, ਗੱਬੇ ਦਾ ਨਰਮ ਦਿਖਦਾ ਹੀ ਹੈ। ਚਲੋ ਠੀਕ ਆ ਜੀ, ਫਿਰ ਮਿਲਦੇ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ।
ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਾਈ। ਆਹ ਚੀਜ਼ ਖਬਰਾਂ 'ਚ ਉੱਠਿਆ ਵਾ। ਬਾਕੀ ਦੇਖਦੇ ਹਨੇਰੀ ਦਾ ਚਾਂਸ ਬਣੇ ਵੇ ਆ। ਕਿਵੇਂ ਦੇਖੋ ਬੂਟੇ ਖੜੇ ਆ, ਜਮਾਂ ਹੀ ਹਵਾ ਬੰਦ ਹੈ। ਭਾਵੇਂ ਇਕੱਠੇ ਹੋ ਖੁੱਲਣੀ ਇੱਧਰ ਦੇ ਪਾਸੇ ਚੱਲਣੀ ਹੈ, ਫਿਰ ਉਹ ਥੋੜਾ ਨੁਕਸਾਨ ਹੋ ਜਾਂਦਾ, ਬੂਟੇ ਨੂੰ ਪਾਣੀ ਲੱਗਿਆ ਵਾ। ਆਹ ਚੀਜ਼ ਹੁਣ ਇਹ ਇੱਕ ਪਾਸੋਂ ਜੜਾਂ ਵੱਢ ਹੋਈਆਂ ਵੇ, ਇਹਨਾਂ ਦੇ ਗਿਰਨ ਦਾ ਚਾਂਸ ਘੱਟ ਹੈ। ਜਿਹੜੇ ਦਬੱਲੇ ਨੂੰ ਬਾਹ ਦਿੰਦੇ ਆਪਾਂ, ਉਹ ਗਿਰਨ ਦਾ ਚਾਂਸ ਜ਼ਿਆਦਾ ਹੋ ਜਾਂਦਾ। ਫਿਰ ਥੋੜਾ ਇੱਕ ਖੜ ਨਹੀਂ ਹੁੰਦਾ ਹੈਗਾ, ਬਾਹ ਨੇੜੇ ਤੱਕ ਹੋਈ ਜਾਂਦਾ। ਜੇ ਕਿਤੇ ਇਹਨਾਂ ਦੀ ਖਾਲ ਦੀ ਲੱਗ ਬਣੀ ਵੀ ਹੋਵੇ, ਫਿਰ ਬੂਟਾ ਨੁਕਸਾਨ ਹੁੰਦਾ ਹੀ ਨਹੀਂ, ਕਿਉਂ ਥੋੜੀ ਜਗ੍ਹਾ ਹੀ ਬਚਦੀ ਵਿਚਾਲੇ, ਨਾਲੇ ਪਾਣੀ ਲੱਗੀ ਜਾਂਦਾ ਸਗਾਲਾ ਵੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।